ਕਈ ਭਰਾ ਸੋਚਦੇ ਨੇ ਵੀ ਮੈਂ ਹਵੇਲੀ ਬਣਾਵਾਂ ਜਾਂ ਕੋਠੀ ਬਣਾਵਾਂ, ਇਹਦੇ 'ਚ ਕਾਸਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਸਕੁਅਰ ਫੁੱਟ ਦੇ ਹਿਸਾਬ ਨਾਲ?
ਕੋਸਟ ਦਾ ਫਰਕ ਤਾਂ ਵੀਰੇ, ਇੱਕ ਤਾਂ ਤੁਸੀਂ ਇੱਟ ਆਪਣੀ ਆਮ ਛੇ ਹਜ਼ਾਰ ਨੂੰ ਮਿਲ ਜਾਂਦੀ ਹੈ, ਇਹ ਬਾਈ ਤੇਈ ਹਜ਼ਾਰ ਨੂੰ ਮਿਲੂ, ਹਜ਼ਾਰ ਹਜ਼ਾਰ।
ਜੀ ਬਾਈ, ਬਾਈ ਤੇਈ ਹਜ਼ਾਰ ਨੂੰ ਹਜ਼ਾਰ ਇੱਟ ਮਿਲੂਗੀ,
ਹਾਂਜੀ, ਪਿਆ ਕੁਛ ਲੇਬਰ ਦਾ ਜੀ, ਲੇਬਰ ਦੂਜੀ ਨਾਲ ਉਹ ਤਕਰੀਬਨ ਦੁੱਗਣੀ ਤਾਂ ਹੈਗੀ ਹੈਗੀ। ਜਿਵੇਂ ਚਣਾਈ ਹੈ, ਉਹ ਆਮ ਤਾਂ ਸੱਤ ਇੱਕ ਦੀ ਕਰਦੇ ਆ ਮਸਾਲੇ ਦੀ, ਇਹਦੀ ਦੋ ਇੱਕ ਦੀ ਹੁੰਦੀ ਹੈ ਜੀ।
ਦੁੱਗਣੀ ਹੋ। ਹਾਂਜੀ ਬਾਈ, ਜੇ ਕਿਸੇ ਨੇ ਘਰ ਬਣਾਉਣਾ ਉਹਨੂੰ ਪਹਿਲਾਂ ਹੀ ਪਤਾ ਹੋਵੇ ਉਹ ਗੱਲਾਂ ਦਾ ਜਿਹੜੀ ਕੋਈ ਕਮੀ ਆਪਣੇ ਘਰ ਦੇ ਵਿੱਚ ਰਹਿ ਜਾਂਦੀ ਹੈ ਕਿਤੇ ਨਾ ਕਿਤੇ, ਹਨਾ?
ਘਰ ਇੱਕ ਹੀ ਚੀਜ਼ ਹੈ ਜੀ, ਦਸ ਲੱਖ ਨਾਲ ਵੀ ਤਿਆਰ ਹੋ ਜਾਂਦਾ, ਦਸ ਕਰੋੜ ਨਾਲ ਵੀ ਨਹੀਂ ਹੁੰਦਾ। ਦੋ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।
ਹਾਂਜੀ ਬਾਈ,
ਇੱਕ ਤਾਂ ਘੱਟ ਤੋਂ ਘੱਟ ਜਿਹੜੀ ਕੋਈ ਸੀਵਰੇਜ ਦੀ ਪਾਈਪ ਹੈ ਜਾਂ ਪਾਣੀ ਦੀਆਂ ਪਾਈਪਾਂ ਨੇ, ਉਹ ਜਿੰਨੀਆਂ ਹੋ ਸਕੇ ਬਾਹਰਲੀਆਂ ਕੰਧਾਂ 'ਚ ਰੱਖ, ਛੱਤ 'ਚ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ, ਜਿੱਥੇ ਸਰਦਾ ਨਹੀਂ ਉੱਥੇ ਲਿਆਓ।
ਹਾਂਜੀ। ਏਰੀਆ ਦੁਬਾਰੇ ਦੱਸੋ ਕਿੰਨਾ ਆਪਣਾ?
ਇਹ ਪੱਚੀ ਸੌ ਫੁੱਟ ਹੋਊਗਾ ਜੀ,
ਪੱਚੀ ਸੌ ਫੁੱਟ ਸਾਰਾ। ਤੇ ਬਾਈ ਜੇ ਆਪਾਂ ਇਹਦੀ ਚੌੜਾਈ ਤੇ ਲੰਬਾਈ ਦੀ ਗੱਲ ਕਰੀਏ, ਤੇ ਬਾਈ ਜਿਵੇਂ ਬਾਹਰ ਡੇਰਾ ਬਸੀ ਵਾਲੀ ਇੱਟ ਲੱਗ ਗਈ ਤੇ ਗ੍ਰੇਨਾਈਟ ਲਾਇਆ ਤੁਸੀਂ, ਇੱਧਰ ਫਲੋਰ ਟਾਇਲ ਲਾਈ ਹੈ ਹਨਾ, ਤੇ ਇਹ ਬਾਈ ਕਿੱਥੋਂ ਖਰੀਦੀ ਸੀ?
ਲੰਬਾਈ ਪੰਤਾਲੀ ਹੋਊ, ਐ ਚਾਲੀ ਹੋਊ। ਹਾਂ, ਇੱਥੇ ਗ੍ਰੇਨਾਈਟ ਹੈ ਜੀ, ਇਹਦਾ ਫਲੋਟ ਹੈ ਜੀ। ਇਹ ਰਾਮਪੁਰੇ ਗੋਰਾ ਟਾਇਲ ਵਾਲਿਆਂ ਤੋਂ ਜੀ।
ਅੱਛਾ ਬਾਈ, ਤੇ ਮਾਲਕ ਸ਼ਾਂਤ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ ਬਈ ਉਵੇਂ ਕਾਹਲੀ ਕਲੀ ਜਾਵੇ।
ਸ਼ਾਂਤੀ ਵੀ ਚਾਹੀਦੀ ਹੈ ਮਾਲਕ। ਹਾਂ, ਮੇਰੀ ਮਹੀਨੇ 'ਚ ਪਾ ਜਾਓ, ਮਹੀਨੇ 'ਚ ਪਾ ਦਿਓ, ਮਹੀਨੇ 'ਚ ਨਹੀਂ ਪੈਂਦੀ ਜੀ। ਮਿਸਤਰੀ ਵੀ ਤਾਂਹੀਓ ਡਬਲ ਪੈਸੇ ਲੈਂਦਾ, ਇਹ ਡਬਲ ਟਾਈਮ ਲੱਗਦਾ।
ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਪੱਚੀ ਸੌ ਸਕੁਅਰ ਫੁੱਟ ਦਾ ਇੱਕ ਡਿਜ਼ਾਈਨ ਲੈ ਕੇ ਆਏ ਆ। ਇੱਕ ਹਵੇਲੀ ਬਣੀ ਹੋਈ ਹੈ। ਜੇ ਆਪਣੇ ਕਿਸੇ ਭਰਾ ਨੇ ਹਵੇਲੀ ਬਣਾਉਣੀ ਹੋਵੇ ਜਾਂ ਕਲਾਸਿਕ ਲੁੱਕ ਦੀ ਕੋਠੀ ਬਣਾਉਣੀ ਹੋਵੇ, ਇੰਨਾ ਕੁ ਏਰੀਆ ਕਵਰ ਕਰਨਾ ਹੋਵੇ, ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਬਾਈ ਹੋਰੀ ਆਪਣੇ ਨਾਲ ਮੌਜੂਦ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਸ ਡਿਜ਼ਾਈਨ ਦੇ ਉੱਤੇ। ਤੇ ਇੱਕ ਗੱਲ ਹੋਰ ਖਾਸ, ਤੇ ਜਦੋਂ ਆਪਾਂ ਘਰ ਬਣਾਉਣਾ ਹੁੰਦਾ ਉਸ ਤੋਂ ਪਹਿਲਾਂ, ਘਰ ਬਣਾਉਣ ਤੋਂ ਪਹਿਲਾਂ, ਕਿਉਂਕਿ ਜਿਨ੍ਹਾਂ ਨੇ ਬਾਈ ਹੋਰਾਂ ਨੇ ਤਾਂ ਬਣਾ ਚੁੱਕੇ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਤਾਂ ਜੋ ਆਪਾਂ ਘਰ ਬਣਾਉਣ ਵੇਲੇ ਬਾਈ ਹਨਾ, ਤੇ ਵੀ ਆਪਾਂ ਨੂੰ ਬਣਾ ਕੇ ਪਤਾ ਲੱਗਦਾ ਬਾਅਦ ਦੇ ਵਿੱਚ ਕੋਈ ਕਮੀ ਤਾਂ ਨਹੀਂ ਰਹਿ ਗਈ।
ਚਾਹੀਦਾ ਜੀ। ਹਾਂ,
ਜੇ ਕਿਸੇ ਨੇ ਘਰ ਬਣਾਉਣਾ ਉਹਨੂੰ ਪਹਿਲਾਂ ਹੀ ਪਤਾ ਹੋਵੇ ਉਹ ਗੱਲਾਂ ਦਾ ਜਿਹੜੀ ਕੋਈ ਕਮੀ ਆਪਣੇ ਘਰ ਦੇ ਵਿੱਚ ਰਹਿ ਜਾਂਦੀ ਹੈ ਕਿਤੇ ਨਾ ਕਿਤੇ, ਹਨਾ।
ਹੂੰ
ਵੈਸੇ ਬਣਿਆ ਬਹੁਤ ਸੋਹਣਾ ਹੋਇਆ, ਕਿਤੇ ਕਿਤੇ ਜੇ ਕਿਸੇ ਚੀਜ਼ ਨੂੰ ਤੁਸੀਂ ਫੇਸ ਕੀਤਾ ਤਾਂ ਜ਼ਰੂਰ ਦੱਸੋ ਬਾਈ। ਤੇ ਗੱਲਬਾਤ ਬਾਈ ਹੋਰਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਆਪਣਾ ਪਿੰਡ ਤੇ ਨਾਮ ਜ਼ਰੂਰ ਦੱਸੋ ਜੀ।
ਪਿੰਡ ਵੀਰੇ ਆਪਣਾ ਰਾਮਨਗਰ ਭੱਠਲ, ਜ਼ਿਲ੍ਹਾ ਮਾਨਸਾ, ਨਾਮ ਵੀਰੇ ਆਪਣਾ ਮੋਹਨ ਸਿੰਘ।
ਹਾਂਜੀ ਬਾਈ, ਮੋਹਨ ਸਿੰਘ ਬਾਈ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਖੇਤਾਂ ਦੇ ਵਿੱਚ ਹਵੇਲੀ ਬਣੀ ਹੋਈ ਹੈ ਜੀ, ਤੇ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ। ਇੱਕ ਵਾਰੀ ਫਰੰਟ ਐਲੀਵੇਸ਼ਨ ਤੁਸੀਂ ਦੇਖ ਲਓ ਬਾਈ, ਆਪਾਂ ਡਿਜ਼ਾਈਨ ਦਿਖਾਵਾਂਗੇ। ਤੇ ਪਹਿਲਾਂ ਤਾਂ ਆਪਾਂ ਨੂੰ ਸ਼ੁਰੂਆਤ ਦੇ ਵਿੱਚ ਬਾਈ ਇਹ ਦੱਸੋ, ਆਪਾਂ ਫਰੰਟ ਦੇ ਉੱਤੇ ਇੱਟ ਕਿਹੜੀ ਲਾਈ ਆ?
ਇੱਟ ਵੀਰੇ ਡੇਰਾ ਬਸੀ ਵਾਲੀ ਹੈ।
ਡੇਰਾ ਡੇਰਾ ਬਸੀ ਵਾਲੀ। ਬਾਈ ਇਹਦੇ ਅਲੱਗ-ਅਲੱਗ ਰੇਟ ਹੁੰਦੇ ਇੱਟ ਦੇ?
ਹਾਂ, ਇਹ ਕਈ ਤਰ੍ਹਾਂ ਦੀ ਆਉਂਦੀ ਹੈ, ਥ੍ਰੀ ਹੋਲ 'ਚ ਆਉਂਦੀ ਹੈ ਬਈ, ਦਸ ਹੋਲ ਵਾਲੀ ਆਉਂਦੀ ਹੈ, ਅਤੇ ਇਹ ਕਈ ਤਰ੍ਹਾਂ ਦੀ ਆਉਂਦੀ ਹੈ ਅਲੱਗ ਵੱਖ।
ਠੀਕ ਹੈ ਜੀ, ਠੀਕ ਹੈ ਜੀ। ਡਿਜ਼ਾਈਨ ਵੱਖੋ ਵੱਖਰੇ ਹੁੰਦੇ ਆ ਤੇ ਰੇਟ ਵੀ ਵੱਖੋ ਵੱਖਰੇ।
ਹਾਂ, ਰੇਟ ਵੀ ਵੱਖੋ ਵੱਖਰਾ। ਇਹ ਤਾਂ ਜੀ ਪੰਦਰਾਂ ਸੋਲਾਂ ਰੁਪਏ ਤੋਂ ਸਟਾਰਟ ਹੋ ਕੇ ਚਾਲੀ ਰੁਪਏ ਤੱਕ ਇੱਟ ਪਈ ਆ ਉਹਨਾਂ ਦੀ, ਜਿਹੇ ਜਿਹੀ ਮਰਜ਼ੀ ਲੈ ਲਓ।
ਅੱਛਾ ਬਾਈ, ਤੇ ਡੇਰਾ ਬਸੀ ਤੋਂ ਤੁਸੀਂ ਇੱਟ ਲਈ ਆ ਬਾਈ।
ਹਾਂ, ਡੇਰਾ ਬਸੀ ਜੀ।
ਤੇ ਬਾਈ ਇੱਕ ਆਪਾਂ ਡਿਜ਼ਾਈਨ ਬਾਰੇ ਹੋਰ ਗੱਲ ਕਰਦੇ ਹਾਂ ਬਾਹਰ ਖੜੇ ਖੜੇ, ਫਿਰ ਆਪਾਂ ਅੰਦਰੋਂ ਡਿਜ਼ਾਈਨ ਦਿਖਾ ਦਾਂਗੇ। ਤੇ ਜਿਹੜੇ ਭਰਾਵਾਂ ਨੇ ਡਿਜ਼ਾਈਨ ਬਣਾਇਆ ਆਪਾਂ ਉਹਨਾਂ ਦਾ ਵੀ ਨੰਬਰ ਦੇ ਦਾਂਗੇ, ਤੇ ਜਿਹੜਾ ਤੁਸੀਂ ਕੰਮ ਕਰਾਇਆ ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਜੇ ਆਪਾਂ ਸ਼ੁਰੂ 'ਚ ਗੱਲ ਕਰੀਏ, ਜਿਹੜਾ ਇਹ ਜਿਵੇਂ ਆਪਾਂ ਫੇਸ ਵਰਕ ਕਰਵਾਇਆ ਤੁਸੀਂ, ਤੇ ਅੰਦਰੋਂ ਕੋਠੀ ਸੇਮ ਆ ਜਿਵੇਂ ਕਿ ਪਲਸਤਰ ਦੀ ਕੋਠੀ ਹੁੰਦੀ ਆ, ਆਪਾਂ ਬਣੀ ਹੁੰਦੀ ਆ ਇੱਟ ਆਮ ਇੱਟ ਨਾਲ, ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਬਾਰੇ ਬਾਈ ਤੁਸੀਂ ਡਿਜ਼ਾਈਨ ਕਰਵਾਉਣ ਵੇਲੇ ਤੁਸੀਂ ਇਹ ਖੁਦ ਚੀਜ਼ ਸੋਚੀ ਜਾਂ ਕਿਤੇ ਦੇਖੀ ਸੀਗੀ?
ਇੱਕ ਦੋ ਹਵੇਲੀਆਂ ਦੇਖੀਆਂ ਸੀ ਆਪਣੇ ਏਰੀਏ 'ਚ ਬਣੀਆਂ ਸੀ, ਇੱਕ ਦੋ ਹੀ ਬਣੀਆਂ ਸੀ ਉਦੋਂ ਜੀ।
ਠੀਕ ਹੈ ਬਾਈ
ਮਾਨਸਾ ਬਣੀ ਸੀ ਇੱਕ, ਇੱਕ ਖਾਰੇ ਸੀਗੀ।
ਜੀ।
ਉਹਨਾਂ ਦੇਖ ਕੇ ਸਾਨੂੰ ਇਹ ਵਧੀਆ ਲੱਗਿਆ, ਮੈਂ ਇਹਦੇ ਰੰਗ ਰੁੰਗ ਵਾਲਾ ਕੰਮ ਖਤਮ ਹੋ ਜੂ ਬਾਹਰ ਮੁੜ ਕੇ।
ਬਾਹਰੋਂ ਵੀ ਆਪਾਂ ਰੰਗ ਦੀ ਥਾਂ ਤੇ ਇਹਨੂੰ ਫੇਸ ਵਰਕ ਡੇਰਾ ਬਸੀ ਵਾਲੀ ਇੱਟ ਨਾਲ ਦੇਣਾ।
ਹਾਂ, ਫੇਸ ਵਰਕ ਦੇ ਦਈਏ, ਮੁੜ ਕੇ ਲੋੜ ਨਹੀਂ। ਹਾਂ, ਦੇ ਦੇਣਾ
ਸੇਮ ਤੁਸੀਂ ਬਣਾ ਇਹਨੂੰ ਕਲਾਸਿਕ ਲੁੱਕ ਦੀ ਕੋਠੀ ਵੀ ਸਕਦੇ ਸੀ, ਬਾਹਰਲੇ ਪਾਸੇ ਵੀ ਉਹੀ ਇੱਟ ਦਿਖਾ ਦਿੰਦੇ, ਅੰਦਰੋਂ ਕੋਠੀ ਟਾਈਪ ਆਪਾਂ ਸਾਰਾ ਦਿਖਾਵਾਂਗੇ ਬਾਈ।
ਕੋਠੀ ਸਕਦੇ ਸੀ। ਹਾਂ, ਅੰਦਰੋਂ ਅਸੀਂ ਕੋਠੀ ਟਾਈਪ ਹੀ ਰੱਖ ਲਈ, ਬਰਤਨ ਦੇ ਹਿਸਾਬ ਨਾਲ ਹੀ ਰੱਖੀ ਆ ਵੀ ਅੰਦਰੋਂ ਆਪਾਂ ਵੀ ਜਿਹੜੀ ਕੰਮ ਆਵੇ।
ਤੇ ਹਾਂ, ਇੱਟ ਬਾਈ ਬਾਹਰੋਂ ਡੇਰਾ ਬਸੀ ਵਾਲੀ ਲਾਤੀ ਹਨਾ।
ਡੇਰਾ ਬਸੀ
ਤੇ ਬਾਈ ਹੋਰਾਂ ਨੇ ਨਾ ਇੱਕ ਚੀਜ਼ ਹੋਰ ਦਿਖਾਉਣੀ ਤੁਹਾਨੂੰ, ਇੱਧਰ ਵੀ ਦਿਖਾ ਦਿਓ ਬਾਈ।
ਜਿਵੇਂ ਕੋਈ ਵਾਸ਼ਰੂਮ ਬਣਾਏ ਨੇ। ਉਧਰ ਬਾਈ ਕੀ ਲੱਗਿਆ?
ਉਹ ਟਾਇਲ ਚਾੜੀ ਹੈ ਜੀ ਬਾਅਦ ਚ।
ਅੱਛਾ, ਉਹ ਇੱਟ ਨਹੀਂ ਹੈਗੀ, ਟਾਇਲ ਆ।
ਉਹ ਇੱਟ ਨਹੀਂ, ਉਹ ਟਾਇਲ ਹੈ ਜੀ।
ਉਹ ਬਾਈ ਟਾਇਲ ਹੈ, ਟਾਇਲ ਦਾ ਡਿਜ਼ਾਈਨ ਵੀ ਸੇਮ ਦਿੱਤਾ, ਤੁਸੀਂ ਦੇਖ ਲਓ ਬਾਈ, ਮਿਲਦਾ ਹੀ ਹਵੇਲੀ ਦੇ ਨਾਲ। ਤੇ ਆਜੋ ਆਪਾਂ ਅੰਦਰ ਲੈ ਕੇ ਚੱਲਾਂਗੇ। ਹੁਣ ਬਾਈ ਆਪਾਂ ਪੋਰਚ ਦੇ ਵਿੱਚ ਖੜੇ ਆ, ਏਰੀਆ ਦੁਬਾਰੇ ਦੱਸੋ ਕਿੰਨਾ ਆਪਣਾ?
ਇਹ ਪੱਚੀ ਸੌ ਫੁੱਟ ਹੋਊਗਾ ਜੀ।
ਪੱਚੀ ਸੌ ਫੁੱਟ ਸਾਰਾ
ਹੂੰ, ਇਹ ਅਸੀਂ ਜ਼ਿਆਦਾ ਦਿਹਾੜੀ ਤੋਂ ਨਹੀਂ ਕਰਾਇਆ ਨਾ, ਜਾਂ ਠੇਕੇ 'ਤੇ ਕਰਾਇਆ ਫਿਰ ਤਾਂ ਪ੍ਰੋਪਰ ਮਿਣਿਆ ਜਾਂਦਾ, ਤੇ ਸਾਡਾ ਕੰਮ ਦਿਹਾੜੀ 'ਤੇ ਹੋਇਆ ਸੀ, ਫਿਰ ਪ੍ਰੋਪਰ ਮਿਣਿਆ ਹੀ ਨਹੀਂ।
ਜੀ,
ਪੱਚੀ ਛੱਬੀ ਸੌ ਬਸ ਇੱਥੇ ਹੀ।
ਪੱਚੀ ਛੱਬੀ ਸੌ ਇੱਥੇ ਜਿਹਾ ਏਰੀਆ ਜਿਹਾ ਹੈਗਾ ਹੈ ਨਾ।
ਹਾਂ, ਇੱਥੇ ਹੀ ਏਰੀਆ
ਤੇ ਬਾਈ ਜੇ ਆਪਾਂ ਇਹਦੀ ਚੌੜਾਈ ਤੇ ਲੰਬਾਈ ਦੀ ਗੱਲ ਕਰੀਏ?
ਇਹ ਐਂ ਤੇ ਲੋਟ ਹੋਊਗੀ ਪੰਤਾਲੀ ਮੇਰਾ ਖਿਆਲ ਜੀ, ਅਤੇ ਲੰਬਾਈ ਪੰਤਾਲੀ ਹੋਊ, ਐਂ ਚਾਲੀ ਹੋਊ।
ਠੀਕ ਹੈ ਜੀ, ਦੱਸਤੀ ਤੁਸੀਂ ਬਾਈ ਚਾਲੀ ਬਾਈ ਪੰਤਾਲੀ ਆ ਹਨਾ, ਟੋਟਲ ਲਗਭਗ ਸਤਾਰਾਂ ਅਠਾਰਾਂ ਸੌ ਬਣਦਾ ਹੈ ਨਾ।
ਹੂੰ ਹੂੰ ਹੂੰ
ਤੇ ਬਾਈ ਜਿਵੇਂ ਬਾਹਰ ਡੇਰਾ ਬਸੀ ਵਾਲੀ ਇੱਟ ਲੱਗ ਗਈ, ਤੇ ਇੱਥੋਂ ਸਟਾਰਟ ਕਰਦੇ ਹਾਂ ਬਾਈ। ਪੋਰਚ ਵਿੱਚ ਆਪਾਂ ਖੜੇ ਹਾਂ, ਜਿਵੇਂ ਇੱਥੇ ਗ੍ਰੇਨਾਈਟ ਲਾਇਆ ਤੁਸੀਂ, ਇੱਧਰ ਫਲੋਰ ਟਾਇਲ ਲਾਈ ਹੈ ਹਨਾ।
ਹਾਂ, ਇੱਥੇ ਗ੍ਰੇਨਾਈਟ ਹੈ ਜੀ, ਇਹਦਾ ਫਲੋਰ ਹੈ ਜੀ।
ਤੇ ਇਹ ਬਾਈ ਕਿੱਥੋਂ ਖਰੀਦੀ ਸੀ?
ਇਹ ਆਪਣਾ ਰਾਮਪੁਰੇ ਗੋਰਾ ਟਾਇਲ ਵਾਲਿਆਂ ਤੋਂ ਜੀ।
ਅੱਛਾ ਬਾਈ, ਇਹਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਆਪਣੀ ਹਵੇਲੀ ਬਣੀ ਨੂੰ?
ਇਹ ਢਾਈ ਕੁ ਸਾਲ ਹੋਏ ਹੋਣੇ ਜੀ, ਢਾਈ ਕੁ ਰੈਸ਼ ਕਰੀ ਨੂੰ, ਹਾਂ, ਢਾਈ ਤਿੰਨ।
ਤੇ ਕੰਮ ਰਹਿੰਦਾ ਕਿੰਨਾ ਬਾਈ? ਤੇ ਆਪਾਂ ਨਾਲ ਚੱਲ ਕੇ ਦਿਖਾਉਣੇ ਆ ਤੇ ਕਿੰਨਾ ਹੋਇਆ ਹੋਇਆ।
ਕੰਮ ਇਹਦਾ ਪੇਂਟ ਵਗੈਰਾ ਦਾ ਰਹਿੰਦਾ ਜੀ, ਅਤੇ ਲੱਕੜ ਦਾ ਰਹਿੰਦਾ ਹਜੇ ਕੰਮ ਜੀ।
ਠੀਕ ਹੈ ਜੀ,
ਅਸੀਂ ਮੰਨ ਲਓ ਅੱਧਾ ਕੁ ਕਰਵਾਇਆ ਸੀਗਾ ਉਦੋਂ ਸਾਡੇ।
ਠੀਕ ਹੈ, ਜਿਵੇਂ ਕਿ ਬੰਦ ਕਰਤੇ ਗੇਟ ਮੇਨ ਹੋ ਗਏ ਹਨਾ ਬਾਈ।
ਹਾਂਜੀ ਹਾਂਜੀ, ਕਿਰਾਂ ਜੋੜੀ ਵਗੈਰਾ ਇੱਕ ਵਾਰੀ ਲਾਤੀਆਂ ਸੀ, ਉਦੋਂ ਫੰਕਸ਼ਨ ਸੀ ਫਿਰ ਸਾਡਾ।
ਠੀਕ ਹੈ ਬਾਈ। ਤੇ ਜੋੜੀਆਂ ਦਾ ਬਾਈ ਜੇ ਦੇਖੀਏ ਆਪਾਂ, ਜਿੰਨਾ ਕੰਮ ਹੋਇਆ ਹੋਇਆ ਘਰੇ ਕਰਵਾਇਆ?
ਹਾਂ, ਘਰੇ ਜੀ।
ਇਹ ਲੱਕੜ ਬਾਈ ਕਿਹੜੀ ਲੱਗੀ ਆ?
ਇਹ ਲੱਕੜ ਦਾ ਆਪਣੇ ਲਵੇ ਘਰ ਦੀ ਸੀ, ਟਾਹਲੀ ਦੀ ਜੀ। ਹਾਂ, ਟਾਹਲੀ ਦੀ ਘਰ ਕੀ ਸੀ ਕਾਫੀ ਸਾਲ।
ਟਾਹਲੀ ਰੱਖੀ ਹੋਈ ਸੀ, ਜਿਵੇਂ ਸੁਕਾ ਰੱਖੀ ਸੀ। ਕਹਿਣ ਦਾ ਮਤਲਬ ਬਾਈ ਜਿਵੇਂ ਤੁਸੀਂ ਇਹਨੂੰ ਫੇਸ ਵਰਕ ਦਿੱਤਾ ਇੱਟ ਦਾ ਡੇਰਾ ਬਸੀ ਵਾਲੀ ਦਾ, ਤੇ ਬਾਹਰੋਂ ਤੁਸੀਂ ਸੋਚਿਆ ਵੀ ਆਪਾਂ ਇਹਨੂੰ ਪੇਂਟ ਵਾਲਾ ਕੰਮ ਆਪਾਂ ਨੂੰ ਨਹੀਂ ਸਹੀ ਲੱਗਦਾ, ਆਪਾਂ ਇਹਨੂੰ ਪਾਸ਼ ਕਰਵਾ ਦਾਂਗੇ, ਪਰ ਬਾਹਰੋਂ ਫੇਸ ਵਰਕ ਜਿਹੜਾ ਆਪਾਂ ਇੱਟ ਦਾ ਦੇਣਾ ਦੂਸਰੀ ਦਾ ਹਨਾ, ਡੇਰਾ ਬਸੀ ਵਾਲੀ ਦਾ।
ਹਾਂ, ਨਹੀਂ ਨਹੀਂ ਲੱਗਦਾ। ਬਸ ਕਰਕੇ ਇੱਟ ਦਾ ਦੇਣਾ ਜੀ। ਹਾਂਜੀ ਹਾਂਜੀ।
ਅੰਦਰੋਂ ਸੇਮ ਬਾਈ ਦਿਖਾ ਦਿਓ, ਅੰਦਰੋਂ ਕੋਠੀ ਵਾਲੀ ਹੈ, ਸੇਮ ਇੱਟ ਲੱਗੀ ਹੈ ਜਿਹੜੀ ਕਿ ਭੱਠੇ ਵਾਲੀ ਇੱਟ ਲੱਗੀ ਹੁੰਦੀ ਹੈ।
ਅੰਦਰੋਂ ਕੋਠੀ ਆ ਜੀ।
ਇੱਕ ਨੰਬਰ ਕੰਮ ਹੋਇਆ ਹੋਇਆ ਕੋਠੀ ਦਾ। ਤੇ ਪੋਰਚ ਦੇ ਵਿੱਚੋਂ ਆਪਾਂ ਜਿੰਨਾ ਇਹਦਾ ਕੰਮ ਉਹ ਸਾਰਾ ਦਿਖਾਉਣੇ ਆ। ਅੰਦਰ ਬਾਈ ਦੋ ਦੋ ਬਾਈ ਚਾਰ ਦਾ, ਇਹ ਦੋ ਬਾਈ ਚਾਰ ਦਾ ਸਾਈਜ਼ ਲੱਗਿਆ ਤੇ ਡਿਜ਼ਾਈਨ ਆਪਾਂ ਦਿਖਾਉਣ ਲੱਗੇ ਆ।
ਹਾਂ, ਦੋ ਬਾਈ ਚਾਰ ਦਾ ਜੀ।
ਪੋਰਚ ਵਿੱਚੋਂ ਬਾਈ ਆਪਾਂ ਐਂਟਰ ਹੋਏ ਆ, ਸੱਜੇ ਪਾਸੇ ਦੀ ਗੱਲ ਕਰੀਏ, ਆਪਣੇ ਨਾ ਨਕਸ਼ਾ ਸਮਝ ਚ ਆ ਜੇ ਆਪਣੇ ਭਰਾਵਾਂ ਨੂੰ। ਵੈਸੇ ਬਾਈ ਪ੍ਰੋਪਰ ਤਾਂ ਕਈ ਵਾਰੀ ਨਹੀਂ ਸਮਝ ਆਉਂਦਾ, ਤਾਂ ਆਪਣਾ ਬਾਈ ਮਕਸਦ ਇੱਕ ਉਹ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਇੱਕ ਮਕਸਦ ਹੁੰਦਾ ਆਪਣਾ, ਆਪਾਂ ਡਿਜ਼ਾਈਨ ਦਿਖਾਉਣਾ ਹੁੰਦਾ ਬਾਹਰੋਂ ਤੇ ਅੰਦਰ ਤੋਂ ਜਿੱਦਾਂ ਦਾ ਉਹ ਬਣਿਆ ਹੁੰਦਾ, ਜਿੰਨਾ ਵੀ ਉਹਦੇ 'ਚ ਕੰਮ ਹੋਇਆ ਹੁੰਦਾ, ਤਾਂ ਕਿ ਉਹਨੂੰ ਦੇਖ ਕੇ ਆਪਣੇ ਭਰਾ ਦੇਖਣ ਵਾਲੇ ਉਹਨੂੰ ਬਾਈ ਉਦਾਂ ਦਾ ਆਪਦਾ ਘਰ ਬਣਵਾ ਸਕਣ ਹਨਾ।
ਹਾਂਜੀ ਹਾਂਜੀ, ਬਣਵਾ ਸਕੇ ਕਿਸੇ ਦੇ ਬਰਤਨ ਦੇ ਕੰਮ ਆ ਜੀ ਚੀਜ਼ ਜੀ।
ਹਾਂ, ਵੀ ਉਹ ਉਦਾਂ ਦਾ ਦੇਖ ਕੇ ਬਣਵਾ ਸਕਣ। ਬਾਈ ਕਈ ਭਰਾ ਨਾ ਕਮੈਂਟ ਕਰਦੇ ਆ, ਉਹ ਕਹਿ ਦਿੰਦੇ ਆ ਬਾਈ ਤੁਸੀਂ ਬਣਾਇਆ ਬਾਈ ਘਰ ਇਹ, ਸਾਨੂੰ ਕਾਲ ਕਰਕੇ ਵੀ ਕਹਿ ਦਿੰਦੇ ਆ ਚੈਨਲ ਤੇ। ਬਈ ਆਪਾਂ ਦੁਬਾਰੇ ਵੀ ਦੱਸ ਦਈਏ ਵੀ ਆਪਾਂ ਬਈ ਉਹ ਘਰ ਨਹੀਂ ਬਣਾਇਆ ਹੁੰਦਾ, ਆਪਾਂ ਜਸਟ ਦਿਖਾਉਣਾ ਹੁੰਦਾ, ਕਿਸੇ ਮਿਸਤਰੀ ਦਾ ਕੰਮ ਦਿਖਾਉਣਾ ਹੁੰਦਾ ਜਾਂ ਕਿਸੇ ਆਰਕੀਟੈਕਟ ਦਾ ਕੰਮ ਦਿਖਾਉਣਾ ਹੁੰਦਾ ਜਾਂ ਕਿਸੇ ਮਕਾਨ ਮਾਲਕ ਨੇ ਆਪਦੇ ਤਰੀਕੇ ਨਾਲ ਕੋਈ ਘਰ ਬਣਵਾਇਆ ਹੋਵੇ ਉਹ ਦਿਖਾਉਣਾ ਹੁੰਦਾ ਹੈ ਨਾ ਬਾਈ।
ਦਿਖਾਉਣਾ ਹੁੰਦਾ ਜੀ।
ਤੇ ਆਪਣਾ ਤੁਹਾਡੇ ਸਾਹਮਣੇ ਮਕਸਦ ਹੁੰਦਾ ਪੇਸ਼ ਕਰਨਾ ਇੱਕ ਵਧੀਆ ਡਿਜ਼ਾਈਨ, ਤੇ ਬਾਕੀ ਬਈ ਬਾਅਦ ਦੇ ਵਿੱਚ ਤੁਸੀਂ ਜਦੋਂ ਘਰ ਬਣਵਾਉਣਾ ਹੁੰਦਾ ਤਾਂ ਤੁਸੀਂ ਉਹਨੂੰ ਦੇਖ ਕੇ ਬਣਵਾ ਸਕਦੇ ਹੋ। ਤੇ ਬਾਈ ਇੱਥੋਂ ਐਂਟਰ ਹੋ ਕੇ ਆਪਾਂ ਰਾਈਟ ਸਾਈਡ ਤੇ ਦੱਸੀ ਆ ਸਾਨੂੰ, ਲੈਫਟ ਸਾਈਡ ਤੇ ਵੀ ਦੱਸੋ ਕੀ ਕੀ ਬਣਿਆ ਹੋਇਆ ਕਿੱਥੇ ਕਿੱਥੇ।
ਇਹ ਡਰਾਇੰਗ ਰੂਮ ਆ ਗਿਆ ਜੀ ਆਪਣੇ ਨਾਲ ਹੀ ਐਂਟਰੀ ਦੇ।
ਤੇ ਬਾਈ ਮੋਟਾ ਜਿਹਾ ਆਪਾਂ ਨੂੰ ਨਾ ਇਹਦੇ ਬਾਰੇ ਇਹ ਵੀ ਦੱਸ ਦਿਆ ਕਰੋ ਡਿਮੈਂਸ਼ਨ ਕਿੰਨੀ ਹੈ ਚੌੜਾਈ ਤੇ ਲੰਬਾਈ ਇਹਦੀ, ਆਈਡੀਆ ਜਿਹਾ ਆਈਡੀਆ ਜਿਹਾ ਦੱਸ ਦਿਆ ਕਰੋ, ਅੱਧਾ ਫੁੱਟ ਛੇ ਇੰਚ ਨੌ ਇੰਚ ਕੋਈ ਗੱਲ ਨਹੀਂ ਜੇ ਫਰਕ ਰਹਿ ਜੂ।
ਇਹ ਗਿਆਰਾਂ ਬਾਈ ਗਿਆਰਾਂ ਦੀ ਹੈ ਜੀ। ਹਾਂਜੀ, ਹਾਂ ਉਹ
ਤੇ ਉਸ ਦੇ ਨਾਲ ਬਾਈ
ਇਹ ਬੈੱਡਰੂਮ ਆ ਗਿਆ ਜੀ ਇੱਕ ਹੋਰ ਇਹਦੇ ਨਾਲ।
ਪਹਿਲਾ ਬੈੱਡਰੂਮ ਆ ਗਿਆ ਬਾਈ, ਤੇ ਦਿਖਾ ਦਿਓ ਬਾਈ ਲਾਈਟ ਵੈਸੇ ਇੱਧਰ ਜਗੀ ਨਹੀਂ ਹੋਈ।
ਤੇ ਇਹਦੇ 'ਚ ਕੋਈ ਅਟੈਚ ਹੈ ਬਾਈ ਕੁਛ?
ਹਾਂ, ਅਟੈਚ ਹੈ ਜੀ, ਡਰਾਇੰਗ ਰੂਮ ਬਾਥਰੂਮ ਇਹਨਾਂ ਅਟੈਚ ਨੇ।
ਅੱਛਾ ਬਾਈ, ਆਹ ਆ ਗਿਆ ਇਹਦੇ 'ਚ ਡਰੈਸਿੰਗ ਏਰੀਆ ਅਟੈਚ, ਇਹ ਰੈਡੀ ਕਰਵਾਉਣ ਵਾਲਾ ਬਾਈ, ਜਿਵੇਂ ਤੁਸੀਂ ਦੱਸਿਆ ਲੱਕੜ ਦਾ ਕੰਮ ਰਹਿੰਦਾ, ਉਧਰ ਵਾਸ਼ਰੂਮ ਅਟੈਚ ਹੈ ਨਾ।
ਹਾਂ, ਇੱਧਰ ਹੀ ਡਰੈਸਿੰਗ ਆ ਜੀ, ਇਹ ਰਹਿੰਦਾ ਜੀ ਰੈਡੀ। ਹਾਂ, ਲੱਕੜ ਦਾ ਕੰਮ ਰਹਿੰਦਾ ਇਹ, ਉਹ ਵਾਸ਼ਰੂਮ ਅਟੈਚ ਹੈ ਜੀ। ਉਹ ਕਾਮਨ ਹੈ ਜੀ, ਨਾਲੇ ਉੱਧਰੋਂ ਉਹਦੇ ਨਾਲ ਹੋ ਜਾਂਦਾ ਲੋਬੀ ਨਾਲ ਅਤੇ ਨਾਲੇ ਇੱਧਰੋਂ ਬੈਡਰੂਮ ਨਾਲ ਜੀ।
ਤੇ ਠੀਕ ਹੈ ਬਾਈ। ਤੇ ਦੋਸਤੋ ਦੇਖੀ ਜਾਇਓ ਤੁਸੀਂ, ਡਿਜ਼ਾਈਨ ਬਹੁਤ ਸੋਹਣਾ ਹੈ। ਪੱਚੀ ਸੌ ਸਿਰਫ ਸਕੁਅਰ ਫੁੱਟ ਏਰੀਆ ਹੈਗਾ। ਆ ਆ ਗਿਆ ਬਾਈ ਉਹ ਵਾਸ਼ਰੂਮ ਜਿਹੜਾ ਉਧਰਲੇ ਰੂਮ ਦੇ ਵਿੱਚੋਂ ਦਿਖਾਇਆ ਸੀ ਨਾ, ਤੇ ਆਹ ਦਿਖਾ ਦਿਓ ਬਾਈ ਇੱਧਰੋਂ, ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਡਿਜ਼ਾਈਨ ਲਾਜਵਾਬ ਆ ਜੀ।
ਹਾਂ, ਉਹਦੇ ਨਾਲ ਅਟੈਚ ਹੈ ਜੀ, ਦੋਨੇ ਪਾਸੇ ਇਹਦਾ ਕੰਮ ਹੋ ਜਾਂਦਾ ਜੀ।
ਇੱਕ ਚੀਜ਼ ਆਪਾਂ ਤੁਹਾਨੂੰ ਦੁਬਾਰਾ ਦੱਸ ਦਈਏ ਬਾਈ, ਇਹਦਾ ਜਿਹੜਾ ਇੱਟ ਹੈਗੀ, ਜਦੋਂ ਆਪਾਂ ਇਹ ਇੱਟ ਨਾਲ ਫੇਸ ਵਰਕ ਕਰਵਾਉਣਾ ਕਿਸੇ ਭਰਾ ਨੇ, ਕਈ ਨਾ ਬਾਈ ਆਪਣੇ ਸੋਚਦੇ ਹੋਣਗੇ ਵੀ ਜਦੋਂ ਹਵੇਲੀ ਬਣਾ ਲਈ ਬਾਈ, ਬਾਹਰੋਂ ਲੱਗੀ ਹੋਈ ਇੱਟ ਦੇਖ ਕੇ ਉਹ ਸੋਚਦੇ ਹੋਣਗੇ ਵੀ ਸਾਰੀ ਇੱਟ ਇਹ ਲੱਗੀ ਹੋਣੀ।
ਹਾਂਜੀ ਹਾਂਜੀ।
ਹੁਣ ਬਾਈ ਤੁਸੀਂ ਇਹਦੇ ਤੇ ਵੀ ਚਾਨਣਾ ਪਾ ਦਿਓ ਵੀ ਇਹ ਇੱਟ ਆਪਣੀ ਕਿੰਨੀ ਕੁ ਲੱਗੀ ਹੋਊਗੀ ਬਾਹਰਲੇ ਪਾਸੇ।
ਇਹ ਵੀਹ ਬਾਈ ਹਜ਼ਾਰ ਇੱਟ ਲੱਗੀ ਸੀ ਜੀ।
ਵੀਹ ਬਾਈ ਹਜ਼ਾਰ ਇੱਟ ਲੱਗੀ ਹੈ।
ਹਾਂਜੀ।
ਤੇ ਲੱਗਣੀ ਬਾਈ ਵੈਸੇ ਜਿਹੜੀ ਆ ਤੁਸੀਂ ਆਹ ਇੱਟ ਲਾਈ ਸੀ, ਜਿਹੜੀ ਅੰਦਰ ਚਣਾਈ ਕੀਤੀ ਹੈ, ਫਿਰ ਉਹ ਇੱਟ ਦਾ ਫੇਸ ਵਰਕ ਕੀਤਾ, ਉਹ ਅੰਦਰ ਕਿੰਨੇ ਦੀ, ਕਿੰਨੇ ਬਾਈ ਕਿੰਨੇ ਦੀ ਲਾਈ ਹੈ?
ਤਾਂ ਇਹ ਤਾਂ ਸੇਮ ਹੀ ਹੁੰਦਾ ਜੀ, ਨੌ ਚਾਰ ਦੀ ਨੇ ਆਪਣੀ ਦੂਜੀ ਇੱਟ ਹੁੰਦੀ ਹੈ, ਅੰਦਰ ਵੀ ਸਿੰਪਲ ਇੱਟ ਲਾ ਦਿੰਦੇ, ਇਹਦੇ ਨਾਲ ਇਹਦਾ ਪਲਸਤਰ ਹੋ ਗਿਆ ਜੀ ਅੰਦਰ, ਫਿਰ ਸਲੈਬ ਵਗੈਰਾ ਨਹੀਂ ਆਉਂਦੀ।
ਠੀਕ ਹੈ, ਠੀਕ ਹੈ। ਅੱਛਾ, ਕਹਿਣ ਦਾ ਮਤਲਬ ਬਾਈ ਜਿਹੜੀ ਫੇਸ ਵਰਕ ਦੇ ਉੱਤੇ ਇੱਟ ਲੱਗਣੀ ਹੈ, ਵੈਸੇ ਦੂਜੀ ਵੀ ਉਨੀ ਵੱਧ ਲੱਗਣੀ ਸੀ।
ਹਾਂ,
ਜਿਹੜੀ ਟਾਇਲ ਭੱਠੇ ਵਾਲੀ ਇੱਟ ਹੈ, ਜੇ ਉਹ ਨਾ ਲੱਗਦੀ ਤਾਂ ਉਨੀ ਉਹ ਲੱਗ ਜਾਣੀ ਸੀ, ਬਸ ਉਹਦੀ ਇੱਕ ਕਾਸਟ ਦਾ ਫਰਕ ਪਿਆ, ਉਹ ਥੋੜ੍ਹੀ ਮਹਿੰਗੀ ਪੈ ਗਈ ਹੈ ਨਾ।
ਉਹ ਨਹੀਂ, ਉਹ ਲੱਗ ਜਾਂਦੀ ਜੀ। ਕੋਸਟ ਦਾ ਫਰਕ ਹੈ ਜੀ, ਮਹਿੰਗੀ ਪੈ ਗਈ ਜੀ।
ਤੇ ਉਹਦੇ ਨਾਲ ਫੇਸ ਵਰਕ ਬਹੁਤ ਸੋਹਣਾ ਹੋਇਆ, ਜਿਵੇਂ ਕਿ ਆਪਾਂ ਹਵੇਲੀ ਬਣਾਉਣ ਦਾ ਸ਼ੌਂਕ ਹੋਵੇ ਤਾਂ ਬਣਾ ਲਈ ਹੈ ਨਾ ਬਾਈ, ਉੱਦਾਂ ਦੀ ਬਣਾ ਸਕਦੇ ਹਾਂ ਆਪਾਂ।
ਬਹੁਤ ਸੋਹਣਾ ਜੀ।
ਤੇ ਇੱਧਰ ਬਾਈ,
ਇਹ ਬੈਡਰੂਮ ਹੀ ਆਈ, ਵੈਸੇ ਸਟੋਰ ਬਣਾ ਰੱਖਿਆ ਇਹਦਾ ਸਾਡੇ।
ਅੱਛਾ ਬਾਈ, ਊਂ ਆਪਾਂ ਤਿੰਨ ਬੈੱਡਰੂਮ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਹਾਂ, ਤਿੰਨ ਬੈਡਰੂਮ ਰੱਖਿਆ ਜੀ।
ਇਹਦਾ ਸਟੋਰ ਹੈ, ਕਿਉਂਕਿ ਸਟੋਰ ਬਿਨਾਂ ਵੀ ਆਪਾਂ ਨੂੰ ਸਰਦਾ ਨਹੀਂ ਬਾਈ ਪਿੰਡਾਂ ਦੇ ਵਿੱਚ।
ਹੂੰ।
ਤੇ ਬਾਈ ਕਿਚਨ ਦਾ ਏਰੀਆ ਦਿਖਾ ਦਈਏ ਆਪਾਂ, ਪਹਿਲਾਂ ਡਰਾਇੰਗ ਰੂਮ ਦਿਖਾਤਾ, ਫਿਰ ਬੈੱਡਰੂਮ ਦਿਖਾਤਾ, ਨਾਲ ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ ਦਿਖਾਤਾ ਜੀ, ਇੱਕ ਸਟੋਰ ਦਿਖਾਤਾ, ਤੇ ਇੱਧਰ ਆ ਕੇ ਕਿਚਨ ਬਾਈ ਹੈ ਨਾ।
ਇਹ ਹਾਂ। ਹੂੰ। ਇਹ ਇਹ ਕਿਚਨ ਆ ਗਈ ਹਾਂਜੀ।
ਤੇ ਕਿਚਨ ਦੇ ਵਿੱਚ ਵੀ ਬਾਕਸ ਵਗੈਰਾ ਦਾ ਕੰਮ ਰਹਿੰਦਾ ਬਾਈ ਹੈ ਨਾ,
ਹਾਂ, ਇਹ ਫਿਰ ਪਿੰਡਾਂ 'ਚ ਥੋੜ੍ਹੀ ਅੰਦਰਲੀ ਵਰਤਦੇ ਘੱਟ ਹੀ, ਬਣਾ ਤਾਂ ਲੈਂਦੇ ਹਾਂ, ਫਿਰ ਜ਼ਿਆਦਾ ਵਰਤਦੇ ਬਾਹਰਲੀ, ਇਸ ਕਰਕੇ ਬਾਹਰ ਹੀ।
ਵਰਤ ਦੇ ਘੱਟ। ਤੇ ਬਾਈ ਇੱਧਰ ਕੀ ਰੱਖਿਆ ਕਨਸੈਪਟ?
ਇਹ ਆਪਣੀ ਭੱਠੀ ਆਈ ਪਹਿਲਾਂ ਹੁੰਦੀ, ਮੰਨ ਲਓ ਵੈਸੇ ਤਾਂ ਇਹ ਸ਼ੋਅ ਵਾਸਤੇ ਰੱਖਿਆ, ਅੰਗੀਠੀ ਲਾ ਲਓ।
ਅੰਗੀਠੀ, ਅੰਗੀਠੀ ਕਹਿ ਸਕਦੇ ਹਾਂ ਬਾਈ ਹੈ ਨਾ।
ਹਾਂ, ਅੰਗੀਠੀ, ਇਹਦੇ ਉੱਪਰ ਚਿਮਨੀ ਕੱਢੀ ਹੈ ਤਾਂ ਆਹ ਨਿਕਲੂ।
ਜਿਵੇਂ ਬਾਈ ਕਹਿਣ ਦਾ ਮਤਲਬ ਵੀ ਇੱਥੇ ਆਪਾਂ ਸਰਦੀ ਦੇ ਵਿੱਚ ਵੀ ਜੇ ਆਪਾਂ ਅੱਗ ਬਾਲਣੀ ਹੋਵੇ ਤੇ ਬਹਿ ਕੇ ਸੇਕ ਸਕਦੇ ਹਾਂ, ਤੇ ਇਹਦਾ ਧੂੰਆਂ ਇੱਥੇ ਨਹੀਂ ਹੁੰਦਾ, ਬਾਹਰ ਨਿਕਲਦੀ ਹੈ।
ਸਰਦੀਆਂ ਵਿੱਚ ਅੱਗ, ਹਾਂ, ਸੇਕ ਸਕਦੇ ਹਾਂ ਜੀ। ਉਹ ਬਾਹਰ ਨਿਕਲੂਗਾ ਜੀ, ਇਹਦੇ ਚਿਮਨੀ ਲੱਗੀ ਹੋਈ ਹੈ।
ਠੀਕ ਹੈ ਬਾਈ, ਠੀਕ ਹੈ। ਤੁਸੀਂ ਕਹਿ ਰਹੇ ਹੋ ਇੱਕ ਸਟੋਰ ਆ ਗਿਆ, ਇੱਕ ਬੈੱਡਰੂਮ ਉਧਰ ਹੋ ਗਿਆ ਸੀ, ਵੈਸੇ ਉਹ ਬੈੱਡਰੂਮ ਰੱਖਿਆ ਸੀ ਸਟੋਰ ਦੇ ਤੌਰ ਤੇ ਵਰਤ ਰਹੇ ਆ।
ਹਾਂ,
ਤੇ ਇੱਧਰ ਆ ਗਿਆ ਬਾਈ, ਆਹ ਤੀਜਾ ਬੈੱਡਰੂਮ ਆ ਗਿਆ ਬਾਈ, ਦਿਖਾ ਦਿਓ। ਤੇ ਬਣੀ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਹਵੇਲੀ ਨੂੰ ਆਪਣੀ ਨੂੰ?
ਮੇਰਾ ਖਿਆਲ ਇਹ ਆਪਾਂ ਬਾਈ 'ਚ ਬਣਾਈ ਹੈ ਜੀ, ਤਿੰਨ ਕੁ ਸਾਲ ਹੋਏ ਆ।
ਅੱਛਾ, ਤਿੰਨ ਕੁ ਸਾਲ ਲਗਭਗ ਹੋ ਗਏ ਨਾ।
ਹਾਂ ਹਾਂ, ਲਗਭਗ ਹੀ।
ਤੇ ਕੰਮ ਥੋੜ੍ਹਾ ਜਿਹਾ ਲੱਕੜ ਦਾ ਰਹਿੰਦਾ, ਪੱਥਰ ਲੱਗ ਗਿਆ, ਤੇ ਰੰਗ ਬਾਈ ਪੀਓਪੀ ਡਾਊਨ ਸੀਲਿੰਗ, ਤੇ ਰੰਗ ਦਾ ਅੰਦਰੋਂ ਅੰਦਰੋਂ ਹੈਗਾ, ਬਾਹਰੋਂ ਤਾਂ ਲੋੜ ਹੀ ਨਹੀਂ ਹੈ ਨਾ।
ਹਾਂ, ਡਾਊਨ ਸੀਲਿੰਗ ਦਾ ਜੀ। ਹਾਂ, ਬਾਹਰੋਂ ਲੋੜ ਨਹੀਂ ਜੀ।
ਤੇ ਆਹ ਪੌੜੀਆਂ ਆ ਗਈਆਂ ਬਾਈ, ਪੌੜੀਆਂ ਦੇ ਵਿੱਚ ਲੱਕੜ ਲਵਾ ਕੇ ਬਾਈ ਉਹਨਾਂ ਨੇ ਗਲਾਸ ਫਿੱਟ ਕਰਾਤਾ ਇੱਥੇ। ਤੇ ਥੱਲੇ ਵਾਲਾ ਪੋਰਸ਼ਨ ਹੈਗਾ ਅਠਾਰਾਂ ਸੌ ਸਕੁਅਰ ਫੁੱਟ ਦੋਸਤੋ, ਇਹਦੇ 'ਚ ਸਟੋਰ, ਡਰਾਇੰਗ ਰੂਮ ਤੇ ਦੋ ਬੈੱਡਰੂਮ ਤੇ ਇੱਕ ਡਰੈਸਿੰਗ ਏਰੀਆ, ਵਾਸ਼ਰੂਮ ਅਟੈਚ, ਨਾਲ ਲੋਬੀ ਦੇ ਅਟੈਚ ਹੈ, ਤੇ ਇੱਕ ਕਿਚਨ ਹੋ ਗਿਆ ਜੀ। ਤੇ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜੀ ਆਪਾਂ। ਇੱਥੇ ਏਰੀਆ ਬਣਦਾ ਹੋਊਗਾ ਅੱਠ ਸੌ ਬਣਦਾ।
ਹਾਂ, ਸੱਤ ਅੱਠ ਸੌ ਫੁੱਟ ਹੀ ਹੋਊ।
ਤੇ ਇੱਥੇ ਕਿੰਨੇ ਬੈੱਡਰੂਮ ਹੈ ਜੀ?
ਇੱਕ ਬੈਡਰੂਮ ਆ ਉੱਪਰ ਜੀ, ਕੁਛ ਲੋਬੀ ਛੱਤੀ ਹੋਈ ਹੈ, ਬਾਥਰੂਮ ਆ ਗਿਆ ਜੀ।
ਇੱਥੇ ਬਾਈ ਰੈਡੀ ਕਰਾਇਆ ਹੋਇਆ ਬੈੱਡਰੂਮ ਸਾਰਾ ਹਨਾ।
ਹਾਂਜੀ।
ਤੇ ਬਾਈ ਇੱਕ ਇਹਦੇ 'ਚ ਆਪਾਂ ਹੋਰ ਦੱਸ ਦਈਏ, ਜਿਵੇਂ ਆਪਾਂ ਬੈੱਡਰੂਮ ਤਿਆਰ ਕਰਾਉਣੇ ਆ, ਤੇ ਆਹ ਕੀ ਚੀਜ਼ ਲੱਗੀ ਹੋਈ ਆ ਬਾਈ?
ਇਹ ਯੂਵੀ ਸੀਟ ਹੈ ਜੀ ਵੀਰੇ।
ਯੂਵੀ ਸ਼ੀਟ।
ਹਾਂਜੀ।
ਤੇ ਜਿਵੇਂ ਬਾਈ ਟਾਇਲ ਲੱਗੀ ਹੁੰਦੀ ਇਦਾਂ ਲੱਗਦੀ ਹੈ, ਯੂਵੀ ਸ਼ੀਟ ਆ ਬਾਈ। ਇਹ ਕਿੰਨੀ ਕੁ ਮਹਿੰਗੀ ਪੈਂਦੀ ਆ?
ਇਹ ਪੀਵੀਸੀ ਦੇ ਕੋਸਟ ਉਹਨਾਂ ਕੀ ਪੈਂਦੀ ਹੈ ਜੀ, ਉਹਦੇ ਨਾਲੋਂ ਵਧੀਆ ਉਹ ਸੋਹਣੀ ਵੀ ਲੱਗੂ।
ਸੋਹਣੀ ਵੀ ਲੱਗਦੀ ਹੈ ਨਾ।
ਉਹ ਤਾਂ ਮੰਨ ਲਓ ਬੱਚੇ ਕਿਸੇ ਚਾਬੀ ਮਾਰਤੇ, ਕੁਛ ਮਾਰਤਾ, ਯੂਵੀ ਉਹ 'ਚ ਪੀਵੀਸੀ ਦੀ ਤਾਂ ਗਲੀਆਂ ਜਿਹੀਆਂ ਹੋ ਜਾਂਦੀਆਂ, ਇਹ ਸਮੈਕੇ ਵਾਂਗੂ ਹੀ ਖਰਾਬ ਨਹੀਂ ਹੁੰਦੀ।
ਠੀਕ ਹੈ ਬਾਈ, ਠੀਕ ਹੈ। ਉੱਪਰ ਬਾਈ ਪੀਵੀਸੀ ਕਰਵਾ ਲਈ ਹੈ ਨਾ, ਤੇ ਬਹੁਤ ਸੋਹਣਾ ਰੂਮ ਤਿਆਰ ਕਰਾਇਆ ਬਾਈ ਹੋਰਾਂ ਨੇ।
ਹਾਂ, ਉੱਪਰ ਪੀਵੀਸੀ।
ਤੇ ਅੱਜ ਦੋਸਤੋ ਆਪਾਂ ਤੁਹਾਨੂੰ ਇੱਕ ਪੱਚੀ ਸੌ ਸਕੁਅਰ ਫੁੱਟ ਦਾ ਆਪਾਂ ਹਵੇਲੀ ਦਾ ਡਿਜ਼ਾਈਨ ਦਿਖਾ ਰਹੇ ਹਾਂ। ਕਿਸੇ ਭਰਾ ਦਾ ਬਾਈ ਇੱਕ ਚੀਜ਼ ਜ਼ਰੂਰ ਦੱਸੋ ਬਾਈ ਸਾਨੂੰ, ਜਿਵੇਂ ਹੁਣ ਇਹਦੇ 'ਚ ਬਾਈ ਇੱਥੇ ਵਾਸ਼ਰੂਮ ਵਗੈਰਾ ਵੀ ਅਟੈਚ ਹੈ?
ਹਾਂਜੀ, ਬਾਥਰੂਮ ਉਧਰੋਂ ਅਟੈਚ ਹੈ ਜੀ, ਉਧਰੋਂ ਲੋਬੀ 'ਚ ਵੀ ਹੈ ਗੇੜੀ ਦੋਨੇ ਪਾਸੇ।
ਠੀਕ ਹੈ, ਠੀਕ ਹੈ। ਲੌਬੀ 'ਚ ਵੀ ਅਟੈਚ ਹੈ ਤੇ ਵਾਸ਼ਰੂਮ ਉੱਧਰ ਵੀ ਅਟੈਚ ਹੈ। ਤੇ ਆਪਾਂ ਬਾਈ ਬਾਹਰ ਖੜ ਕੇ ਗੱਲਬਾਤ ਕਰਦੇ ਹਾਂ। ਇੱਧਰ ਆ ਗਿਆ ਵਿਹੜਾ ਬਾਈ, ਇੱਧਰੋਂ ਘੁੰਮਦਾ ਬਾਈ ਇੱਧਰਲੇ ਪਾਸੇ ਨੂੰ।
ਹਾਂਜੀ। ਹਾਂਜੀ, ਦੋਨੇ ਪਾਸੇ ਦੀ ਹੋਈ।
ਤੇ ਆਜੋ ਬਾਈ, ਖੇਤਾਂ 'ਚ ਬਣੀ ਹੋਈ ਕੋਠੀ ਆ ਬਾਈ, ਇੱਧਰੋਂ ਸੀਨ ਦਿਖਾ ਦਿਓ ਸਾਰਾ। ਇੱਧਰ ਦੇਖੋ ਝੋਨੇ ਦਾ ਤੇ ਖੇਤਾਂ 'ਚ ਤਾਂ ਬਾਈ ਹਵੇਲੀ ਵੈਸੇ ਬਹੁਤ ਹੀ ਸੋਹਣੀ ਲੱਗਦੀ ਹੈ ਨਾ। ਬਾਕੀ ਤੁਸੀਂ ਬਾਹਰੋਂ ਦੇਖ ਰਹੇ ਹੋ ਜਿਹੜਾ ਡਰੋਨ ਸ਼ਾਟ ਰਾਹੀਂ। ਜਿਵੇਂ ਬਾਈ ਆਪਾਂ ਡਿਜ਼ਾਈਨ ਦਿਖਾ ਰਹੇ ਹਾਂ ਆਪਣਾ ਪੱਚੀ ਸੌ ਸਕੁਅਰ ਫੁੱਟ ਦਾ ਹਵੇਲੀ ਦਾ, ਆਪਾਂ ਗੱਲ ਕੀਤੀ ਸੀ ਜਿਵੇਂ ਆਫ the camera ਆਪਾਂ ਗੱਲ ਕਰੀ ਜਾਂਦੇ ਸੀ ਵੀ ਕਈ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਆਪਾਂ ਇੱਕ ਘਰ ਬਣਾ ਲੈਂਦੇ ਹਾਂ। ਘਰ ਬਣਾਉਣ ਤੋਂ ਬਾਅਦ ਬਾਈ ਆਪਾਂ ਨੂੰ ਕਈ ਗੱਲਾਂ ਦਾ ਪਤਾ ਲੱਗਦਾ ਵੀ ਇੱਥੇ ਸਾਡੀ ਥੋੜ੍ਹੀ ਮੋਟੀ ਕਮੀ ਪੇਸ਼ੀ ਰਹਿ ਗਈ। ਵੀ ਜਿਹੜੇ ਭਰਾਵਾਂ ਨੇ ਘਰ ਬਣਾਉਣ ਲੱਗਣਾ ਜਾਂ ਬਣਾਈ ਜਾਂਦੇ ਆ ਬਈ, ਦੋ ਚਾਰ ਗੱਲਾਂ ਕੋਈ ਇਹੋ ਜਿਹੀਆਂ ਜਿਹੜੀਆਂ ਤੁਸੀਂ ਨੋਟ ਕੀਤੀਆਂ ਹੋਣ, ਜ਼ਰੂਰ ਸਾਂਝੀਆਂ ਕਰੋ ਬਾਈ। ਤੇ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਪਾਉਣ ਤੋਂ ਲਾ ਕੇ। ਵੀ ਇੱਕ ਤਾਂ ਸਾਨੂੰ ਇਹ ਜ਼ਰੂਰ ਦੱਸੋ, ਜਿਵੇਂ ਕਿ ਕਈ ਭਰਾ ਸੋਚਦੇ ਨੇ ਵੀ ਮੈਂ ਹਵੇਲੀ ਬਣਾਵਾਂ ਜਾਂ ਕੋਠੀ ਬਣਾਵਾਂ, ਇਹਦੇ 'ਚ ਕੋਸਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਸਕੁਅਰ ਫੁੱਟ ਦੇ ਹਿਸਾਬ ਨਾਲ?
ਕੋਸਟ ਦਾ ਫਰਕ ਤਾਂ ਵੀਰੇ, ਇੱਕ ਤਾਂ ਤੁਸੀਂ ਇੱਟ ਆਪਣੀ ਆਮ ਛੇ ਕੁ ਹਜ਼ਾਰ ਨੂੰ ਮਿਲ ਜਾਂਦੀ ਹੈ, ਇਹ ਤੁਸੀਂ ਲਾ ਲਓ ਬਾਈ ਤੇਈ ਹਜ਼ਾਰ ਨੂੰ ਮਿਲੂ, ਹਜ਼ਾਰ ਹਜ਼ਾਰ।
ਜੀ ਬਾਈ, ਬਾਈ ਤੇਈ ਹਜ਼ਾਰ ਨੂੰ ਹਜ਼ਾਰ ਇੱਟ ਮਿਲੂਗੀ।
ਹਾਂਜੀ, ਉਸ ਦਾ ਇਹ ਫਰਕ ਪਿਆ, ਕੁਛ ਲੇਬਰ ਦਾ ਜੀ, ਲੇਬਰ ਦੂਜੀ ਨਾਲ ਉਹ ਤਕਰੀਬਨ ਦੁੱਗਣੀ ਤਾਂ ਹੈਗੀ ਹੈਗੀ ਹੈ ਜੀ।
ਠੀਕ ਹੈ ਜੀ।
ਜੇ ਆਮ ਇੱਕ ਸੌ ਸੱਠ ਸੱਤਰ ਚੱਲਦਾ ਮਿਸਤਰੀਆਂ ਦਾ, ਇਹਦੀ ਤਿੰਨ ਸੌ ਪਲੱਸ ਹੈ ਜੀ ਲੇਬਰ।
ਤੇ ਬਾਕੀ ਬਾਈ ਜੇ ਇਹਦਾ ਮੰਨ ਕੇ ਚੱਲੋ ਤੁਸੀਂ ਫੇਸ ਵਰਕ ਕਰਵਾਇਆ ਹੈ ਸਾਰਾ, ਫੇਸ ਦੇ ਉੱਤੇ ਟਾਇਲ ਲਾਈ ਹੈ ਤੁਸੀਂ ਮੂਰੇ ਮੂਰੇ, ਕਹਿਣ ਦਾ ਮਤਲਬ ਇਹਨੂੰ ਲੁੱਕ ਦਿੱਤੀ ਹੈ ਬਾਹਰੋਂ, ਅੰਦਰੋਂ ਸੇਮ ਲੁੱਕ ਸੇਮ ਇੱਟ ਆ ਜਿਹੜੀ ਛੇ ਹਜ਼ਾਰ ਪੈਂਹਠ ਸੌ ਹੋ ਗਿਆ ਕਿੰਨਾ ਵੀ ਲਾ ਲਓ।
ਹੂੰ ਹੂੰ ਹਾਂ ਹਾਂ, ਚੱਲਦਾ ਜੀ। ਹਾਂ
ਤੇ ਜਿਹੜੇ ਕਾਸਟ ਦਾ ਫਰਕ ਪੈਣਾ ਬਾਹਰਲੀ ਬਾਹਰਲੀ ਇੱਟ ਦਾ ਹੀ ਪੈਣਾ ਨਾ।
ਹਾਂ, ਬਾਹਰਲੀ ਇੱਟ ਦਾ ਲੇਬਰ ਦਾ ਜੀ।
ਤੇ ਇੱਟ ਦਾ ਬਾਈ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਜਿਹੜੀ ਵੀਹ ਬਾਈ ਹਜ਼ਾਰ ਇੱਟ ਵੱਧ ਲਾਈ ਹੈ ਤੇ ਉਹ ਇਹਦੇ 'ਚ ਨਹੀਂ ਲੱਗਣੀ ਸੀਗੀ, ਉਹ ਤਾਂ ਲੱਗਣੀ ਲੱਗਣੀ ਵੀ।
ਉਹਦਾ ਲੱਗਣੀ ਸੀ, ਤੁਸੀਂ ਐਂ ਲਾ ਲਓ ਛੇ ਕੁ ਹਜ਼ਾਰ ਉਹ ਪੈ ਗਈ, ਇਹ 'ਚੋਂ ਪੰਦਰਾਂ ਕੁ ਹਜ਼ਾਰ ਫਰਕ ਪਊਗਾ ਜੀ ਇੱਟ ਦਾ, ਹਜ਼ਾਰ ਮਗਰ ਪੰਦਰਾਂ ਹਜ਼ਾਰ, ਹਾਂ ਫਰਕ ਪਈ ਜਾਊਗਾ ਜੀ।
ਅੱਛਾ, ਹਜ਼ਾਰ ਇੱਟ ਮਗਰ ਪੰਦਰਾਂ ਹਜ਼ਾਰ ਰੁਪਏ ਦਾ ਫਰਕ ਪੈ ਹੀ ਜਾਊਗਾ ਲਗਭਗ।
ਹਾਂਜੀ।
ਵੀ ਜੇ ਕੋਈ ਭਰਾ ਬਣਾਉਣਾ ਚਾਹਵੇ ਬਾਹਰਲੇ ਪਾਸਿਓਂ, ਉਹਨੂੰ ਲੁੱਕ ਹਵੇਲੀ ਦੇਣਾ ਚਾਹਵੇ, ਤਾਂ ਜਿਹੜੀ ਅਗਲਾ ਕਈ ਵਾਰੀ ਸੋਚਦੇ ਆ ਵੀ ਆਪਾਂ ਅੰਦਰੋਂ ਵੀ ਇਹ ਸਾਰੀ ਇੱਟ ਦੂਜੀ ਲੱਗੀ ਹੋਣੀ, ਕਈ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਹਨਾ।
ਹੂੰ ਹੂੰ
ਤਾਂ ਬਾਈ ਕਹਿਣ ਦਾ ਬਾਹਰੋਂ ਬਾਹਰੋਂ ਤੁਸੀਂ ਖਰਚਾ ਥੋੜ੍ਹਾ ਜਿਹਾ ਕਰਨਾ ਪਊਗਾ, ਤਾਂ ਦਿਖਾ ਸਕਦੇ ਹੋ ਹਵੇਲੀ ਦੀ ਲੁੱਕ, ਚਾਹੇ ਏਰੀਆ ਤੁਹਾਡਾ ਕਿੰਨਾ ਵੀ ਹੋਵੇ।
ਹਾਂ, ਦਿਖਾ ਸਕਦੇ ਹੋ। ਹਾਂਜੀ ਹਾਂਜੀ, ਕਿੰਨੇ ਵੀ ਹੋਵੇ ਉਹ।
ਤੇ ਹੋਰ ਬਾਈ ਜਿਵੇਂ ਕਿ ਆਪਾਂ ਕਈ ਗੱਲਾਂ ਹੁੰਦੀਆਂ ਨੇ, ਤੁਸੀਂ ਇਹਦੇ 'ਚ ਹੋਰ ਕੀ ਕੀ ਫੇਸ ਕੀਤਾ ਐਂਡ ਤੱਕ ਜਿੰਨਾ ਕੰਮ ਆਪਣਾ ਹੋਇਆ ਹੋਇਆ?
ਇਹ ਅਸਲ ਬਣੇ ਤੋਂ ਤਜਰਬਾ ਆਉਂਦਾ ਜੀ। ਦੋ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।
ਹਾਂਜੀ ਬਾਈ,
ਇੱਕ ਤਾਂ ਘੱਟ ਤੋਂ ਘੱਟ ਜਿਹੜੀ ਕੋਈ ਸੀਵਰੇਜ ਦੀ ਪਾਈਪ ਹੈ ਜਾਂ ਪਾਣੀ ਵਾਲੀਆਂ ਪਾਈਪਾਂ ਨੇ, ਉਹ ਜਿੰਨੀਆਂ ਹੋ ਸਕੇ ਬਾਹਰਲੀਆਂ ਕੰਧਾਂ 'ਚ ਰੱਖੋ।
ਹਾਂਜੀ, ਅੱਛਾ ਬਾਈ,
ਛੱਤ 'ਚ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ, ਜਿੱਥੇ ਸਰਦਾ ਨਹੀਂ ਉੱਥੇ ਲਿਆਓ।
ਠੀਕ ਹੈ ਜੀ,
ਪੈਪ ਦਾ ਕੋਈ ਪਤਾ ਨਹੀਂ ਕਿਤੋਂ ਸਰੋਚਨ ਖਰਾਬ ਹੋਈ, ਕਿੱਥੋਂ ਲੀਕ ਹੋਏ, ਤਾਂ ਉਹ ਛੱਤ 'ਚ ਹੀ ਪਾਣੀ ਪੈਂਦਾ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਜੀ। ਇਹ ਜ਼ਰੂਰੀ ਚਾਹੀਦਾ।
ਠੀਕ ਠੀਕ ਹੈ ਬਾਈ, ਠੀਕ। ਤੇ ਦੋਸਤੋ, ਜਿਹੜੀ ਹਵੇਲੀ ਆਪਾਂ ਦਿਖਾਤੀ ਤੁਹਾਨੂੰ, ਬਾਹਰੋਂ ਵੀ ਤੁਸੀਂ ਲੁੱਕ ਦੇਖ ਲਈ, ਪੱਚੀ ਸੌ ਸਕੁਅਰ ਫੁੱਟ ਦਾ ਇਹ ਡਿਜ਼ਾਈਨ ਹੈ। ਆਪਾਂ ਜਿਹੜੇ ਭਰਾ ਨੇ ਇਹ ਡਿਜ਼ਾਈਨ ਕੀਤੀ ਹੈ, ਆਪਾਂ ਉਹਦਾ ਵੀ ਨੰਬਰ ਦੇ ਦਿੰਦੇ ਸਕਰੀਨ ਤੇ। ਜੇ ਤੁਸੀਂ ਕੋਈ ਡਿਜ਼ਾਈਨ ਕਰਵਾਉਣਾ ਹੋਵੇ, ਨਕਸ਼ਾ ਬਣਾਉਣਾ ਹੋਵੇ, ਤਾਂ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿਹੜੀਆਂ ਚਾਰ ਗੱਲਾਂ ਭਰਾ ਹੋਰਾਂ ਨੇ ਦੱਸੀਆਂ ਨੇ ਵੀ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਉਹ ਵੀ ਤੁਸੀਂ ਆਪਣੇ ਘਰ ਬਣਾਉਣ ਤੋਂ ਪਹਿਲਾਂ ਸੋਚ ਸਕਦੇ ਹੋ ਵੀ ਆਪਾਂ ਕੀ ਕੀ ਕਰ। ਵੀਡੀਓ ਨੂੰ ਸ਼ੇਅਰ ਕਰਨਾ ਤੇ
ਇਹ ਹਵੇਲੀ ਬਣਾਉਣੀ ਆ, ਥੋੜ੍ਹਾ ਜਿਹਾ ਸ਼ਾਂਤੀ ਵਾਲਾ ਕੰਮ ਹੈ ਜੀ।
ਜੀ ਬਾਈ। ਹਾਂ, ਤੇ ਜਿਵੇਂ ਬਾਈ ਬਾਹਰੋਂ ਬਹੁਤ ਟਾਈਮ ਮਿਹਨਤ ਲੱਗਦੀ ਹੈ ਤੇ ਟਾਈਮ ਲੱਗਦਾ ਹੈ ਨਾ।
ਇਹ ਐ ਨਹੀਂ ਹੈਗਾ ਵੀ ਕੋਠੀ ਮੰਮੀ ਨੇ ਬਹੁਤ ਮਿਹਨਤ ਹੈ, ਮਾਲਕ ਸ਼ਾਂਤੀ ਵਾਲੀ ਚਾਹੀਦਾ ਇਹਦੇ ਵਾਸਤੇ, ਭਾਵੇਂ ਦਿਹਾੜੀ ਤੇ ਕਰਾਵੇ ਭਾਵੇਂ ਠੇਕੇ ਤੇ ਕਰਾਵੇ, ਪਰ ਸ਼ਾਂਤੀ ਨਾਲ ਹੀ ਬਣੂਗਾ ਇਹ, ਕਾਹਲੀ ਵਾਲਾ ਕੰਮ ਨਹੀਂ ਹੈਗਾ ਜੀ।
ਹਾਂਜੀ ਬਾਈ, ਬਿਲ ਤੇ ਬਾਈ ਤੁਸੀਂ ਦੇਖ ਚੁੱਕੇ ਹੋ, ਬਹੁਤ ਸੋਹਣੀ ਹਵੇਲੀ ਹੈ।